ਇਹ ਸਾਰੀ ਆਪਣੀ ਟੀਮ ਹੈ। ਆਹੋ, ਇਹ ਸਾਰੀ ਆਪਣੀ ਟੀਮ, ਐਸਐਚਓ ਸਾਹਿਬ ਆਪਣੇ ਜਤਿੰਦਰ ਭਾਜੀ, ਕੁਸ਼ਬ ਜੀ, ਡਾਇਰੈਕਟਰ ਸਾਹਿਬ, ਚਰਨਜੀਤ ਮੈਡਮ, ਆਪਣੇ ਪ੍ਰਭ ਜੀ, ਇਹ ਸਾਰੀ ਟੀਮ ਰਾਮਾ ਮੰਡੀ ਦੀ, ਪਿਊਸ਼ ਭਗਤ ਜੀ। ਚਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਹੁਸਨ ਤੇ ਆਪਾਂ ਅੱਜ Shoot ਕਰ ਰਹੇ ਹਾਂ ਪੁਲਿਸ Documentary ਤੇ। ਜਲਦੀ ਪੁਲਿਸ ਦੇ ਰਿਲੇਟਡ ਆਪਾਂ ਵਧੀਆ Documentary ਲੈ ਕੇ ਆ ਰਹੇ ਹਾਂ ਤੇ ਆਪਣੇ ਨਾਲ ਐਕਟ ਕਰ ਰਹੇ ਆ ਪ੍ਰਭ ਜੀ ਪੁਲਿਸ ਲਾਈਨ ਤੋਂ ਤੇ ਆਪਣੇ ਡਾਇਰੈਕਟਰ ਸਾਹਿਬ ਕੁਸ਼ਬ ਜੀ।
ਹੈਲੋ, ਬਹੁਤ ਵਧੀਆ Shoot ਕੀਤਾ ਭਾਈ ਨੇ, ਐਨ ਨਜ਼ਾਰਾ ਬੰਨਤਾ, ਸਿਰਾ ਲਾਤਾ।
thank you. ਤੇ ਆਪਣੇ ਨਾਲ ਪ੍ਰਭ ਭਾਜੀ,
ਭਾਈ ਦੀ ਵਧੀਆ
ਹੁਸਨ ਆਪਣਾ ਵੀਰ, ਲੀਡ ਰੋਲ ਤੇ Hussan।
ਇਹ star, ਅਪਕਮਿੰਗ ਸਟਾਰ ਆ ਭਾਈ ਆਪਣਾ।
thank you, thank you ਭਾਜੀ। ਠੀਕ ਹੈ, ਠੀਕ ਹੈ, thank you ਭਾਜੀ,
ਇਹ ਸਟਾਰ ਹੈਗਾ ਹੀ ਆ, ਮਤਲਬ ਕਿ ਆਉਣ ਵਾਲਾ ਸਟਾਰ ਹੈਗਾ।
Thank you, thank you.
ਹਾਂ।
ਤੇ ਆਪਣੇ ਨਾਲ ਇੱਧਰ ਵੀਡੀਓ ਬਣਾ ਰਹੇ ਨੇ ਆਪਣੇ ਅਨਿਲ ਭਾਜੀ,
ਭਾਜੀ ਬਹੁਤ ਵਧੀਆ ਐਕਟਰ ਨੇ, ਅਸੀਂ ਇਹਨਾਂ ਨੂੰ ਪੂਰੀ ਬਲੇਸਿੰਗਸ ਦਿੰਦੇ ਆ, ਇਹ ਹਾਲੀਵੁੱਡ ਤੱਕ ਜਾਣ।
thank you ਭਾਜੀ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਭਾਜੀ, thank you. ਤੇ ਨਾਲ ਵਿੱਚ ਆਪਣੇ ਲੀਡ ਕਰ ਰਹੇ ਮੈਡਮ ਚਰਨਜੀਤ ਤੇ ਆਪਣੇ ਰਮਨ ਰਾਮਾ ਮੰਡੀ ਤੋਂ। ਹੈਲੋ ਬੋਲ ਦੋ ਮੈਮ।
Hello.
Thank you. ਜੀ।
Sir, police control room, commissioner Jalandhar.
ਸਾਨੂੰ ਸੂਰਜ ਐਨਕਲੇਵ ਵਿੱਚ ਦੋ ਮੁੰਡੇ ਤੰਗ ਪਰੇਸ਼ਾਨ ਕਰ ਰਹੇ ਆ, ਪਲੀਜ਼ ਸਾਡੀ ਹੈਲਪ ਕੀਤੀ ਜਾਏ।
ਮੈਮ, ਤੁਸੀਂ ਘਬਰਾਓ ਨਾ, ਅਸੀਂ ਤੁਹਾਡੀ ਸਹਾਇਤਾ ਲਈ ਤੁਰੰਤ ਪੁਲਿਸ ਪਾਰਟੀ ਭੇਜ ਰਹੇ ਹਾਂ। ਜ਼ੈਬਰਾ ਉੱਨੀ ਨੋਟ ਕਰੋ, ਤੁਹਾਡੀ ਨੀਅਰੈਸਟ ਲੋਕੇਸ਼ਨ ਸੂਰਿਆ ਐਨਕਲੇਵ ਨੇੜੇ ਮੰਦਿਰ ਦੇ ਕੋਲ ਕੁਝ ਇੱਕ ਲੜਕੀ ਨੂੰ ਕੁਝ ਲੜਕੇ ਤੰਗ ਪਰੇਸ਼ਾਨ ਕਰ ਰਹੇ ਆ। ਤੁਰੰਤ ਉਹਨਾਂ ਦੀ ਮਦਦ ਲਈ ਪਹੁੰਚੋ। ਅਸੀਂ ਤੁਹਾਨੂੰ ਲੋਕੇਸ਼ਨ ਜਿਹੜੀ ਤੁਹਾਡੀ ਡਿਵਾਈਸ ਉੱਤੇ ਜਲਦੀ ਤੋਂ ਜਲਦੀ ਭੇਜ ਰਹੇ ਹਾਂ। ਓਕੇ ਜੀ, ਜੈ ਹਿੰਦ। ਮੈਮ, ਅਸੀਂ ਪੁਲਿਸ ਪਾਰਟੀ ਨੂੰ ਨੋਟ ਕਰਵਾ ਦਿੱਤਾ ਹੈ। ਮੈਮ, ਤੁਸੀਂ ਘਬਰਾਓ ਨਾ, ਅਸੀਂ ਪੁਲਿਸ ਪਾਰਟੀ ਜਲਦੀ ਤੁਹਾਡੇ ਕੋਲ ਭੇਜ।
ਮੈਂ ਤੁਹਾਡਾ ਆਪਣਾ ਹੁਸਨ ਤੇ ਆਪਾਂ ਲੱਗੇ ਹਾਂ ਅੱਜ ਅਗਲੀ Documentary Shoot ਕਰਨ। ਪਹੁੰਚ ਗਏ ਆਪਾਂ ਤੇ ਲੱਗੇ ਹਾਂ ਆਪਾਂ Shoot ਕਰਨ। ਟੀਮ ਵੀ ਆਪਣੀ ਤਕਰੀਬਨ ਆਲਮੋਸਟ ਸਾਰੀ ਆ ਗਈ ਆ। ਡਾਇਰੈਕਟਰ ਸਾਹਿਬ ਵੀ ਆ ਗਏ ਨੇ, ਵੀਡੀਓਗ੍ਰਾਫਰ ਵੀ ਆ ਗਏ ਨੇ, ਸਾਰੀ ਟੀਮ ਵੀ ਪਹੁੰਚ ਗਈ ਆ। ਤੇ ਆਪਾਂ ਕੋਸ਼ਿਸ਼ ਕਰਾਂਗੇ ਤੁਹਾਨੂੰ ਵਧੀਆ ਜੀ Documentary ਫਿਰ ਦਿਖਾਈਏ। ਤੇ ਆਪਾਂ ਜਿੱਦਾਂ ਤੁਸੀਂ ਅੱਗੇ ਸਾਰਿਆਂ ਨੇ ਪਿਆਰ ਦਿੱਤਾ ਵੀਡੀਓ ਨੂੰ, ਤੁਸੀਂ ਸਾਰਿਆਂ ਨੇ ਇਦਾਂ ਹੀ ਪਿਆਰ ਦੇਣਾ ਤੇ ਆਪਾਂ ਅੱਗੇ ਵਧੀਆ ਵਧੀਆ ਵੀਡੀਓ ਲੈ ਕੇ ਆਉਂਦੇ ਰਵਾਂਗੇ। ਤੁਸੀਂ ਪਲੀਜ਼ ਸਾਡਾ ਚੈਨਲ ਮੇਰਾ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਲਓ ਜੀ, ਆਪਣੀ ਟੀਮ ਅਨਿਲ ਭਾਜੀ ਪਹੁੰਚ ਗਏ ਨੇ।
ਆ ਗਏ ਜੱਟ ਲੈ ਕੇ ਅਸੀਂ ਭਾਈ ਨੂੰ ਪ੍ਰਮੋਟ ਕਰਨ। ਇਹ ਸਾਡੇ ਸੀਨੀਅਰ, ਸਾਡੇ ਡਾਇਰੈਕਟਰ ਸਾਹਿਬ, ਇਹ ਸਾਡੇ ਐਕਟਰ ਸਾਹਿਬ ਤੇ ਅਸੀਂ ਕੈਮਰਾਮੈਨ।
Thank you. ਠੀਕ ਹੈ ਜੀ। ਤੇ ਆਪਣੇ ਇੰਸਪੈਕਟਰ ਸਾਹਿਬ ਤੇ ਡਾਇਰੈਕਟਰ ਸਾਹਿਬ ਕੁਸ਼ਵ ਜੀ, ਟੀਮ ਆ ਗਈ ਆਪਣੀ ਸਾਰੀ। ਤੇ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਓ, ਚੈਨਲ ਸਬਸਕ੍ਰਾਈਬ ਕਰ ਲਓ। ਵਧੀਆ ਵਧੀਆ Documentary ਆਪਾਂ ਲੈ ਕੇ ਆਉਂਦੇ ਰਵਾਂਗੇ। ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Shoot ਹੋ ਗਿਆ ਜੀ ਕੰਪਲੀਟ ਤੇ ਆਪਾਂ ਜਲਦੀ ਹੀ Documentary ਰਿਲੀਜ਼ ਕਰਾਂਗੇ। ਤੁਸੀਂ ਸਾਰਿਆਂ ਨੇ ਜਿੱਦਾਂ ਅੱਗੇ ਪਿਆਰ ਦਿੱਤਾ, ਉਦਾਂ ਹੀ ਪਿਆਰ ਦੇਣਾ ਵੀਡੀਓ ਨੂੰ, ਵੱਧ ਤੋਂ ਵੱਧ ਸ਼ੇਅਰ ਕਰਨੀ। ਮੇਰਾ channel Hussan P P YouTube channel subscribe ਕਰ ਲਓ। ਆਪਾਂ ਵਧੀਆ ਵਧੀਆ ਡਾਕੂਮੈਂਟਰੀਆਂ ਅੱਗੇ ਵੀ ਲੈ ਕੇ ਆਉਂਦੇ ਰਵਾਂਗੇ। ਇਹ ਆਪਣੇ ਨਾਲ ਕੁਸ਼ਵ ਜੀ ਡਾਇਰੈਕਟਰ ਸਾਹਿਬ, ਇਹ ਆਪਣੀ ਟੀਮ ਸਨੀ ਭਾਜੀ ਐਕਟਰ ਸਾਹਿਬ, ਪ੍ਰਭ ਜੀ ਐਕਟਰ ਸਾਹਿਬ।
ਹਾਂਜੀ, ਕੀ ਹਾਲ ਚਾਲ ਦੋਸਤੋ? ਕੀ ਹਾਲ ਚਾਲ ਹੈ ਦੋਸਤੋ? ਠੀਕ ਹੋ? ਠੀਕ ਜੋ?
ਚਲੋ ਠੀਕ ਆ, ਮਿਲਦੇ ਆ ਤੁਹਾਨੂੰ ਅਗਲੀ ਵੀਡੀਓ 'ਚ। ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੁਣ ਆਪਾਂ Shoot ਖਤਮ ਕਰਕੇ ਤੇ ਆਪਾਂ ਆ ਗਏ ਆ ਕੁਝ ਖਾਣ, ਪੈਪਕੋਸ ਪੀਏਬੀ, ਤੇ ਨਾਲ ਆਪਣੇ ਸਨੀ ਭਾਜੀ ਸਾਰੀ ਟੀਮ। ਸਾਨੂੰ ਲੱਗ ਗਈ ਹੁਣ ਭੁੱਖ ਤੇ ਆਪਾਂ ਕਿਹਾ ਕੁਛ ਖਾ ਲਈਏ। ਨਾਲ ਆਪਣੇ ਡਾਇਰੈਕਟਰ ਸਾਹਿਬ ਪੁਸ਼ਪ ਭਾਜੀ, ਪ੍ਰਭ ਜੀ।
ਭਾਈ ਬਹੁਤ ਵਧੀਆ Shoot ਹੋਇਆ ਅੱਜ।
ਤੇ ਪੁਸ਼ਪ ਜੀ, ਤੁਸੀਂ ਕੀ ਕੀ ਕਹਿਣਾ ਚਾਹੋਗੇ Shoot ਬਾਰੇ?
ਭਾਜੀ ਅੱਜ ਬਹੁਤ ਵਧੀਆ Shoot ਹੋਇਆ ਵਾ ਤੇ ਹੁਸਨ ਭਾਜੀ, ਸ਼ਾਨੀ ਭਾਜੀ ਤੇ ਪ੍ਰਭ ਭਾਈ ਨੇ ਕਾਫੀ ਵਧੀਆ, ਪਹਿਲੇ ਨਾਲੋਂ ਵੀ ਜ਼ਿਆਦਾ ਵਧੀਆ ਐਕਟਿੰਗ ਕੀਤੀ ਆ। ਸੁਪਰਸਟਾਰ ਆਉਣ ਵਾਲਾ, ਤੁਹਾਨੂੰ ਪਹਿਲਾਂ ਵੀ ਕਿਹਾ ਵਾ।
Thank you.
ਤੇ ਭਾਜੀ ਹੁਣਾਂ ਨੂੰ ਆਪਾਂ ਚੜ੍ਹਦੀ ਕਲਾ 'ਚ ਰਹਿਣ ਤੇ ਇਦਾਂ ਹੀ ਵਧੀਆ ਵਧੀਆ ਵੀਡੀਓ ਪੁਲਿਸ ਦੀਆਂ ਤੇ ਹੋਰ ਗਾਣੇ ਵੀ ਭਾਈ ਦੇ ਟੌਪ ਦੇ ਆ, ਮੈਂ ਦੇਖੇ ਆ, ਜਲਦੀ ਰਿਲੀਜ਼ ਹੋਣ ਜਾ ਰਹੇ ਆ। ਤੇ ਇਹਨਾਂ ਦੀ ਪੂਰੀ ਫੁੱਲ ਸਪੋਰਟ ਆਪਣੇ ਵੱਲੋਂ ਤੇ ਸਾਰੇ ਵੀਰਾਂ ਨੇ ਕਰਨੀ ਆ। ਧੰਨਵਾਦ ਸਾਰੇ ਵੀਰਾਂ ਦਾ। ਓਕੇ।
ਪ੍ਰਭ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਕਿੱਦਾਂ ਲੱਗੀ ਵੀਡੀਓ ਤੁਹਾਨੂੰ ਅੱਜ ਦਾ Shoot ਬਾਰੇ?
ਬਹੁਤ ਵਧੀਆ, ਬਹੁਤ ਵਧੀਆ ਵੀਰੇ, ਬਹੁਤ ਮਿਹਨਤ ਕੀਤੀ ਸਾਰਿਆਂ ਨੇ। ਹੋਪ ਸੋ ਬਹੁਤ ਵਧੀਆ ਰਿਜ਼ਲਟ ਆਊਗਾ।
ਸਨੀ ਭਾਜੀ, ਤੁਸੀਂ ਦੱਸੋ ਕਿੱਦਾਂ ਐਕਸਪੀਰੀਅੰਸ ਰਿਹਾ ਤੁਹਾਡਾ ਅੱਜ ਦਾ?
ਬਹੁਤ ਵਧੀਆ Shoot ਹੋਇਆ ਜੀ, ਬਹੁਤ ਬਹੁਤ ਵਧੀਆ ਐਕਸਪੀਰੀਅੰਸ ਸੀਗਾ ਅੱਜ। ਪਹਿਲਾਂ ਮੈਂ ਮਿਸ ਕਰ ਗਿਆ, ਬਟ ਹੁਣ ਜਿਹੜਾ ਬਹੁਤ ਵਧੀਆ ਹੋਇਆ।
ਠੀਕ ਆ ਜੀ, ਚਲੋ ਠੀਕ ਆ, ਆਪਾਂ ਅੱਗੇ ਵੀ ਵਧੀਆ ਵਧੀਆ ਵੀਡੀਓ ਪੁਲਿਸ ਤੇ ਡਾਕੂਮੈਂਟਰੀਆਂ ਲੈ ਕੇ ਆਉਂਦੇ ਰਵਾਂਗੇ।
ਬਹੁਤ ਵਧੀਆ।
ਉੱਦਾਂ ਵੀ ਗਾਣੇ ਵੀ ਆ ਰਹੇ ਆਪਣੇ, ਤੇ ਤੁਸੀਂ ਚੈਨਲ ਮੇਰਾ ਸਬਸਕ੍ਰਾਈਬ ਕਰ ਲਓ ਹੁਸਨ ਪੀਪੀ, ਤੇ ਆਪਾਂ ਪੁਲਿਸ ਡਾਕੂਮੈਂਟਰੀਆਂ ਵੀ ਗਾਣੇ ਵੀ ਲੈ ਕੇ ਆ ਰਹੇ ਆ, ਤੇ ਤੁਸੀਂ ਸਾਰਿਆਂ ਨੇ ਵੱਧ ਤੋਂ ਵੱਧ ਸਪੋਰਟ ਕਰਨੀ, ਸ਼ੇਅਰ ਕਰਿਓ। ਧੰਨਵਾਦ।
ਹੈਲੋ।
Police control room Jalandhar ਜੀ।
ਮੈਂ ਜੀ ਇੱਥੇ ਪੀਏਪੀ ਚੌਂਕ ਵਿੱਚ ਆਇਆ ਸੀਗਾ ਜੀ, ਤੇ ਇੱਥੇ ਇੱਕ ਕਾਲੇ ਰੰਗ ਦੀ ਸਕਾਰਪੀਓ ਗੱਡੀ ਖੜੀ ਹੈ, ਜਿਹਦੇ ਵਿੱਚ ਕੁਝ ਸ਼ੱਕੀ ਮੁੰਡੇ ਬਾਹਰ ਖੜੇ ਨੇ ਜਿਨ੍ਹਾਂ ਕੋਲ ਹਥਿਆਰ ਨੇ।
ਜੀ ਜੀ। ਪੀਏਪੀ ਚੌਂਕ ਵਿੱਚ ਕਾਲੇ ਰੰਗ ਦੀ ਸਕਾਰਪੀਓ ਗੱਡੀ ਖੜੀ ਹੈ ਸਰ, ਜਿਹਦੇ ਕੋਲ ਤਿੰਨ ਨੌਜਵਾਨ ਖੜੇ ਆ ਜੀ, ਹੱਥਾਂ ਵਿੱਚ ਹਥਿਆਰ ਲੈ ਕੇ।
ਹੈਲੋ ਕਾਕਾ, ਜਲਦੀ ਕਰੋ। ਸਰ, ਓਕੇ, ਨੋਟਡ ਸਰ। ਆਓ ਮੁੰਡਿਓ, ਚੱਲੀਏ। ਕਿੱਥੇ ਘੁੰਮੀ ਜਾਂਦੇ ਹੋ?
ਨਹੀਂ ਸਰ, ਬਸ ਜਸਟ ਖੜੇ ਇੱਥੇ, ਦਫ਼ਤਰ ਨਹੀਂ ਹੈਗਾ।
ਤੁਹਾਨੂੰ ਨਹੀਂ ਪਤਾ ਇਲੈਕਸ਼ਨ ਕੋਡ ਆਫ ਕੰਡਕਟ ਲਾਗੂ ਹੋਇਆ, ਅਸਲਾ ਕੈਰੀ ਨਹੀਂ ਕਰ ਸਕਦੇ ਹੋ?
ਸਾਨੂੰ ਪਤਾ ਨਹੀਂ ਸਰ, ਸੌਰੀ।
ਆ ਲਿਆਓ ਕਾਕਾ ਗੱਡੀ ਦੀ ਚਾਬੀ। ਚਲੋ, ਵੈਰੀ ਵੈਰੀ ਕੇਸ ਲੈ ਚਲੋ। ਚਲੋ ਇਹਨਾਂ ਨੂੰ।